ਅਸੀਂ ਵੀ ਸਿਸਵਾਂ ਅਲਾਉ ਨਹੀਂ ਸੀ। ਜੋ ਸੀਐਮ ਸਾਹਿਬ ਸਰਕਾਰੀ ਕੋਠੀ ਚ ਆਉਂਦੇ ਸੀ, ਅਸੀਂ ਉਦੋਂ ਮਿਲ ਕੇ ਆਪਦੇ ਲੋਕਾਂ ਦੀ ਗੱਲਾਂ ਕਰਦੇ ਸੀ, ਪਰ ਜਿਨ੍ਹਾਂ ਨੇ ਬਾਹਲੀ ਪੂਛ ਚੱਕੀ, ਉਹ ਸਿਸਵਾਂ ਹੀ ਜਾਂਦੇ ਸੀ।
ਨਾ ਦੱਸ ਹੀ ਦਿਓ।
ਨਹੀਂ, ਨਾਂ ਤਾਂ ਮੈਂ ਸਾਰੇ ਜਾਣਦੇ ਆ ਜੀ ਬਰਾੜ ਸਾਹਿਬ। ਉਹ ਉਹਨਾਂ ਦੇ ਪੂਛ ਹੀ ਸਿਸਵਾਂ ਜਿਹੜੇ ਜਾਂਦੇ ਸੀ ਨਾ, ਉਹਨਾਂ ਨੇ ਸਾਰੇ ਨੇ ਮੰਜੀ ਠੋਕੀ ਹੈ ਤੇ ਉਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਆ ਤਾਂ ਠੀਕ ਹੈ, ਜੇ ਕਿਸੇ ਸੱਜਣ ਨਾਲ ਤੁਹਾਡੀ, ਮੰਨ ਲਓ ਮੇਰੀ ਕਿਸੇ ਨਾਲ ਸੱਜਣਤਾਈ ਹੈ, ਸੱਜਣਤਾਈ ਹੈ, ਇਕੱਠੇ ਖਾਧਾ ਪੀਤਾ ਬੈਠੇ ਆ, ਤੇ ਅੱਜ ਮੇਰੀ ਤੁਹਾਡੇ ਨਾਲ ਵਿਗੜ ਗਈ, ਮੈਂ ਆਪਦੇ ਰਾਹ ਪੈ ਗਿਆ, ਤੁਸੀਂ ਆਪਦੇ ਰਾਹ ਪੈ ਗਏ। ਪਰ ਜਿਹੜਾ ਸੱਜਣ ਖਾ ਪੀ ਕੇ ਨਾਲ ਤੇ ਕਲੋਲਾਂ ਕਰੇ ਉਦੋਂ ਬਾਅਦ, ਉਹ ਸੱਜਣ ਕਹਿਣ ਦੇ ਲਾਇਕ ਹੀ ਉਹ ਕਿਸੇ ਦੇ ਨਾ ਤੁਹਾਡੇ ਅੱਜ ਸੱਜਣ ਹੈ, ਉਹ ਨਾ ਕੱਲ੍ਹ ਨੂੰ ਕਿਸੇ ਦਾ ਵੀ ਹੋਣਾ ਹੈ।
ਕੋਈ ਇਹੋ ਜਿਹੇ ਵੀ ਹੈਗੇ ਉਹਨਾਂ ਜਿਹੜੇ ਉਹਨਾਂ ਨੂੰ ਕੈਪਟਨ ਸਾਹਿਬ ਨੂੰ ਲਾਹ ਕੇ ਆਪ ਸੀਐਮ ਬਣਨਾ ਚਾਹੁੰਦੇ ਸੀ, ਪਰ ਬਣੀ ਨਹੀਂ ਗੱਲ?
ਪੰਜੇ ਚਾਰੇ ਸੀ, ਚਾਰੇ ਪੰਜੇ ਉਹੀ ਸੀ ਜਿਹੜੇ ਚਾਰ ਪੰਜ ਸੀ ਨਾ। ਪਰ ਉਹ ਕਹਿੰਦੇ, ਅੱਛਾ ਸੁਣ ਲਓ ਮੇਰੀ ਗੱਲ, ਫਿਰ ਮੇਰੀ ਸੁਣ ਲਓ, ਜਿਹਨੂੰ ਵੜੇ ਵੜਨ ਨਹੀਂ ਦਿੱਤਾ ਜਾਂਦਾ ਸੀ, ਉਹ ਮੁੱਖ ਮੰਤਰੀ ਬਣ ਗਿਆ। ਵੇਖੋ ਕਮਾਲ, ਵੇਖੋ ਰੱਬ ਦੇ।
ਅੱਛਾ, ਸੀਐਮ ਚੰਨੀ ਨੂੰ ਵੜਨ ਨਹੀਂ ਦਿੰਦੇ?
ਨਹੀਂ, ਐ ਨਹੀਂ, ਮੇਰੇ ਕਹਿਣ ਦਾ ਭਾਵ ਹੈ ਵੀ ਉਹਨਾਂ ਤੋਂ ਘੱਟ ਆਉਂਦਾ ਸੀ ਸੀਐਮ ਚੰਨੀ। ਮੈਂ ਸੀਐਮ ਚੰਨੀ ਦੀ, ਮੈਂ ਉਸ ਕਹਿੰਦਾ ਵੀ ਸੀਐਮ ਚੰਨੀ ਬਹੁਤ ਘੱਟ ਆਉਂਦਾ ਸੀ ਉਹਨਾਂ ਦੇ ਮੁਕਾਬਲੇ।
ਅੱਛਾ, ਕੋਠੀ 'ਚ।
ਬਹੁਤ ਘੱਟ ਆਉਂਦੇ ਸੀ, ਪਰ ਵੇਖੋ ਰੱਬ ਨੇ ਉਹਦੇ ਸਿਰ ਤੇ ਤਾਜ ਰੱਖਤਾ, ਜਿਹੜੀ ਬਾਹਲੀ ਫੂੰ ਫੂੰ ਚੱਕੀ ਫਿਰਦੇ ਸੀ, ਲਹਿ ਗਏ। ਆ ਰੱਬ ਦੀ ਦੇਖੋ, ਆ ਸੱਚ ਹੈ। ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਕੋਲੇ ਘਰ ਆਉਣ ਦੀ ਛੂਟ ਸੀ, ਸਿਸਵਾਂ ਸੀਐਮ ਰੈਜ਼ੀਡੈਂਸ, ਉਹਨਾਂ ਨੇ ਪਰਸੈਪਸ਼ਨ ਬਣਾਈ ਕੈਪਟਨ ਅਮਰਿੰਦਰ ਸਿੰਘ ਦੀ ਵੀ ਆ ਐ ਹੈ ਜੀ, ਆ ਐ ਹੈ ਜੀ, ਆ 75-25 ਹੈ ਜੀ, ਆ ਫਲਾਨਾ ਤੱਸੀ ਹੈ ਜੀ, ਆ ਐ ਹੈ। ਤੇ ਬਾਈ ਜੀ, ਤੇ ਹੁਣ ਵੀ ਤਾਂ ਉਹੀ ਸਿਚੁਏਸ਼ਨ ਹੈ। ਅੱਜ ਕੈਪਟਨ ਅਮਰਿੰਦਰ ਸਿੰਘ ਕੁਛ ਕਹਿ ਲੋ ਬਾਈ ਜੀ, ਮੈਨੂੰ ਇਹ ਕਹਿੰਦਾ ਕੋਈ ਨਿੱਕੀ ਜਿਹੀ ਚੀਜ਼ ਦੀ ਕੁਰਬਾਨੀ ਨਹੀਂ ਦਿੰਦਾ, ਨਿੱਕੀ ਜਿਹੀ ਚੀਜ਼ ਵਾਸਤੇ। ਜੇ ਕੈਪਟਨ ਅਮਰਿੰਦਰ ਸਿੰਘ ਮਾੜਾ ਸੀ, ਉਦੋਂ ਹੀ ਰਿਜ਼ਾਈਨ ਕਰਕੇ ਮਿਨਿਸਟਰੀ ਤੋਂ ਚਲੇ ਜਾਂਦੇ। ਕੈਪਟਨ ਅਮਰਿੰਦਰ ਸਿੰਘ ਉਹੀ ਬੰਦਾ ਹੈ ਜਿਹਨੇ ਪੰਜਾਬ ਦੇ ਸਿੱਖਾਂ ਦੀ ਖਾਤਰ ਉਹਨੇ ਰਿਜ਼ਾਈਨ ਦਿੱਤਾ, ਠੀਕ ਹੈ ਨਾ?
ਸੀਐਮ ਸਾਹਿਬ, ਕੈਪਟਨ ਸਾਹਿਬ ਸੀਐਮ ਸੀ ਤਾਂ ਉਦੋਂ ਜਦੋਂ ਮਿਨਿਸਟਰੀਆਂ ਵੰਡਣੀਆਂ ਸੀ, ਉਦੋਂ ਵੀ ਬਹੁਤ ਤੁਹਾਡੇ ਕੋਲੇ ਤਾਂ ਆਉਂਦੇ ਹੋਣਗੇ ਸਿਫਾਰਸ਼ਾਂ ਵੀ ਮੈਨੂੰ ਮਿਨਿਸਟਰ ਬਣਾ ਦਿਓ, ਮੈਨੂੰ ਬਣਾ ਦਿਓ।
ਆ ਜਿਹੜੇ ਬਣਾਏ ਆ ਨਾ, ਜਿਹੜੇ ਕੋਈ ਉਹਨਾਂ ਤਿੰਨ ਚਾਰ ਮਿਨਿਸਟਰ ਨਹੀਂ ਸੀਗੇ, ਦੋ ਤਿੰਨ ਊਂ ਸੀਗੇ, ਤਿੰਨ ਚਾਰ ਤਾਂ ਮਿਨਿਸਟਰ ਸੀ, ਦੋ ਤਿੰਨ ਊਂ ਸੀਗੇ ਜਿਹੜੇ ਰੋਜ਼ ਆਉਂਦੇ ਸੀਗੇ, ਤੇ ਕਾਰਵਾਈ ਉਹਨਾਂ ਨੇ ਪਾਈ ਹੈ। ਉਦੋਂ ਇੱਕ ਟ੍ਰਿਬਿਊਨ 'ਚ ਖਬਰ ਨਿਕਲੀ ਸੀਗੀ ਵੀ ਅਰਦਾਸ ਕੀਤੀ ਗਈ ਸੀਗੀ।
ਕਹਿੰਦੇ ਰਾਜਾ ਵੜਿੰਗ ਤਾਂ ਗੁੱਸੇ ਤਾਂ ਸੀ ਵੀ ਮੈਨੂੰ ਮਿਨਿਸਟਰ ਨਹੀਂ ਬਣਾਇਆ।
ਬਾਈ ਜੀ, ਉਹ ਹੋ ਸਕਦਾ ਰਾਜਾ ਵੜਿੰਗ, ਮੈਂ ਮੰਨ ਸਕਦਾ ਵੀ ਉਹਨੂੰ ਮਿਨਿਸਟਰ ਨਹੀਂ ਬਣਾਇਆ ਸੀ ਕੈਪਟਨ ਅਮਰਿੰਦਰ ਸਿੰਘ ਸਾਹਿਬ ਨੇ, ਨਹੀਂ, ਪਰ ਜਿਨ੍ਹਾਂ ਨੂੰ ਬਣਾਇਆ ਸੀ ਉਹ ਕਿਹੜੀ ਗੱਲੋਂ ਗੁੱਸੇ ਸੀ? ਜਿਹੜੇ ਬਣਾਏ ਸੀ, 8 ਸੈਕਟਰ ਦੇ ਗੁਰਦੁਆਰਾ ਸਾਹਿਬ 'ਚ ਅਰਦਾਸ ਹੋਈ ਸੀ। ਅੱਛਾ। 8 ਸੈਕਟਰ ਗੁਰਦੁਆਰਾ ਸਾਹਿਬ 'ਚ ਇੱਕ ਅਰਦਾਸ ਹੋਈ ਸੀ। ਉਸ ਅਰਦਾਸ ਦਾ ਤੁਸੀਂ ਪਤਾ ਕਰਵਾ ਲਿਓ ਵੀ ਉਸ ਅਰਦਾਸ ਅਰਦਾਸੀ ਕੌਣ ਕੌਣ ਸੀਗੇ ਤੇ ਅਰਦਾਸ ਸ਼ਾਮਲ ਕੌਣ ਕੌਣ ਸੀ, ਤੁਹਾਨੂੰ ਸਭ ਪਤਾ ਲੱਗ ਜੂ।
ਮਕਸਦ ਕੀ ਸੀ ਅਰਦਾਸ ਦਾ?
ਅਰਦਾਸ ਕਹਿੰਦੇ ਆਪਾਂ ਇਕੱਠੇ ਆ, ਇਹਦੇ ਉਲਟ। ਅੱਛਾ। ਅਰਦਾਸ ਵੀ ਆਪਾਂ ਇਕੱਠੇ ਆ, ਵੀ ਕੈਪਟਨ ਅਮਰਿੰਦਰ ਸਿੰਘ ਦੇ ਉਲਟ ਆ ਵੀ ਆਪਾਂ ਇਕੱਠੇ ਰਹਿਣਾ, ਅਰਦਾਸ ਕਰਕੇ ਤੇ ਬਾਹਰ ਨਿਕਲੇ ਸੀ।
ਅੱਛਾ।
ਅਖਬਾਰਾਂ 'ਚ ਵੀ ਛਪੀ ਸੀ।
ਨਹੀਂ, ਉਸ ਤੋਂ ਬਾਅਦ ਫਿਰ ਛੇਤੀ ਹੋ ਗਿਆ ਸੀ ਕੰਮ।
ਬਸ ਫਿਰ ਉਸ ਤੋਂ ਬਾਅਦ ਫਿਰ ਖਿੱਲਰ ਖੁੱਲਰ। ਬੇਸਿਕਲੀ ਇਹਨਾਂ ਦੀਆਂ ਬੇਸਿਕਲੀ ਨਾ ਮੈਂ ਹਮੇਸ਼ਾ ਇੱਕ ਚੀਜ਼ ਬਰਾੜ ਸਾਹਿਬ ਆ ਹੁੰਦੀ ਹੈ ਵੀ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਕੈਪਟਨ ਅਮਰਿੰਦਰ ਸਿੰਘ ਬਾਰੇ, ਬਹੁਤ ਮਾੜਾ ਜੀ, ਐਂ ਹੈ ਜੀ, ਫਲਾਨਾ ਹੈ ਜੀ, ਧਮਕਾ ਹੈ। ਬਾਈ ਜੀ, ਉਹ ਇੱਕ ਸੱਚਾ ਸਿਪਾਹੀ ਹੈ, he is a true soldier, ਠੀਕ ਹੈ ਨਾ? ਉਹ he is a true Sikh. ਜਿਸ ਘਰ ਦੇ ਛੇਵੇਂ ਪਾਤਸ਼ਾਹੀ ਦੀ ਹੱਥ ਲਿਖਤ ਪੰਨਾ ਹੋਵੇ, ਹੱਥ ਲਿਖਤ ਕਾਗਜ਼ ਹੋਵੇ, ਲਿਖਤ ਹੋਵੇ, ਤੇਰਾ ਘਰ ਮੇਰਾ ਅਸਹਿ। ਤੇ ਬਾਈ ਜੀ, ਜੇ ਗੁਰੂ ਸਾਹਿਬ ਨੇ ਉਹਨੂੰ ਬਖਸ਼ਿਸ਼ ਕੀਤੀ, ਕਿੰਨੇ ਕੁ ਸਿੱਖ ਪਰਿਵਾਰ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸਿੱਧੀ ਬਖਸ਼ਿਸ਼ ਹੈ? ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਪਟਿਆਲਾ ਖਾਨਦਾਨ ਨੂੰ ਤਾਂ ਦਿੱਤੀ ਹੈ ਨਾ ਗੁਰੂ ਸਾਹਿਬ, ਕੈਪਟਨ ਅਮਰਿੰਦਰ ਸਿੰਘ ਤਾਂ ਨਹੀਂ ਦਿੱਤੀ। ਬਾਬੇ ਆਲੇ ਵੇਲੇ ਤੋਂ ਲਿਖਤ ਆਈ ਵੀ ਹੈ ਨਾ, ਉਦੋਂ ਦੀ ਬਾਬੇ ਫੂਲ ਵੇਲੇ ਦੀਆਂ ਗੱਲਾਂ ਨਾ। ਜੇ ਉਹ ਗੁਰੂ ਸਾਹਿਬ ਤੋਂ ਉੱਪਰ ਤਾਂ ਕੋਈ ਨਹੀਂ। ਜੇ ਗੁਰੂ ਸਾਹਿਬ ਉਸ ਬੰਦਿਆਂ ਨੂੰ ਮਾੜਾ ਸਮਝਦੇ ਤੇ ਉਹਨਾਂ ਨੂੰ ਹੱਥ ਲਿਖਤ ਦਿੱਤੀ ਕਿਤੇ ਤੁਸੀਂ ਜਾ ਕੇ ਆਇਓ ਕੈਪਟਨ ਸਾਹਿਬ ਦੇ ਘਰੇ, ਜਿੱਦਣ ਤੁਸੀਂ ਮੈਨੂੰ ਕਹੋ ਮੈਂ ਤੁਹਾਨੂੰ ਲੈ ਕੇ ਚੱਲੂੰਗਾ। ਉਹਨਾਂ ਦੇ ਘਰੇ ਛੇਵੇਂ ਪਾਤਸ਼ਾਹ ਦੀ ਹੱਥ ਲਿਖਤ ਹੈ, ਤੇਰਾ ਘਰ ਮੇਰਾ ਅਸਹਿ। ਇਸ ਤੋਂ ਉੱਪਰ ਹੋਰ ਕੀ ਹੈ? ਐਵੇਂ ਇਹ ਗੱਲਾਂ ਕਹਿ ਦੇਣੀਆਂ, ਉਹ ਜੀ ਐਂ ਹੈ ਜੀ, ਲੈ ਦੇ ਕੇ ਪਰਸਨਲ ਗੱਲਾਂ ਤੇ ਉਤਰੇ ਆਉਂਦੇ ਲੋਕ। ਪਰ ਪਰਸਨਲ ਗੱਲਾਂ ਵੀ ਉਹਨਾਂ ਨੇ ਕੀਤੀਆਂ, ਪਰਸਨਲ ਗੱਲਾਂ ਵੀ ਉਹਨਾਂ ਨੇ ਕੀਤੀਆਂ ਜਿਨ੍ਹਾਂ ਨੂੰ ਸਾਹਿਬ ਨੇ ਪਰਸਨਲੀ ਇਨਵਾਈਟ ਕੀਤਾ।
ਅੱਛਾ, ਮੈਂ ਮਹਾਰਾਣੀ ਪ੍ਰਨੀਤ ਕੌਰ ਜਦੋਂ ਕੈਪਟਨ ਸੀਐਮ ਸੀ ਤਾਂ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ 5 ਮਹੀਨੇ ਐਡਵਾਈਜ਼ਰ ਰਿਹਾ। ਤਾਂ ਇੱਕ ਉਹਨਾਂ ਦੇ ਫੈਮਿਲੀ ਦੇ ਲਈ ਸਵਾਲ ਹੈ ਵੀ ਕਿਉਂਕਿ ਜਦੋਂ ਬੰਦੇ ਆਪਣੀ ਜਿਹੜੀ ਰਾਜੇ ਹੁੰਦੇ ਉਹਨਾਂ ਦਾ ਸੁਭਾਅ ਤਾਂ ਹੁੰਦਾ ਵੈਸੇ, ਪਰ ਮਹਾਰਾਣੀ ਪ੍ਰਨੀਤ ਕੌਰ ਨਾਲ 5 ਮਹੀਨੇ ਦੇ ਵਿੱਚ ਕੈਪਟਨ ਸਾਹਿਬ ਇੱਕ ਵਾਰੀ ਮਿਲਦੇ ਨੇ ਤੇ ਅਰੂਸਾ ਆਲਮ ਦੀਆਂ ਗੱਲਾਂ ਆਮ ਚੱਲਦੀਆਂ ਨੇ। ਤੁਸੀਂ ਕਦੇ ਦੇਖਿਆ ਅਰੂਸਾ ਆਲਮ ਨੂੰ ਸਿਸਵਾਂ ਚ ਆਉਂਦਿਆਂ ਜਾਂ ਕੋਠੀ ਚ ਆਉਂਦਿਆਂ?
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ, ਮੈਂ ਮੀਡੀਆ ਰਾਹੀਂ ਬਹੁਤ ਗੱਲਾਂ ਸੁਣ ਲਈਆਂ। ਤੁਸੀਂ ਮੇਰੀ ਗੱਲ ਦਾ ਯਕੀਨ ਮੰਨੋਗੇ ਕਿ ਨਹੀਂ, ਤੁਹਾਡੇ ਆਡੀਅੰਸ ਮੰਨਣਗੇ ਕਿ ਨਹੀਂ, ਮੈਂ ਤੁਹਾਨੂੰ ਜ਼ਿਆਦਾ ਸੱਚ ਦੱਸਦਾ। ਮੈਂ 5.5 ਸਾਲਾਂ 'ਚ, 5.5 ਸਾਲਾਂ 'ਚ ਮੈਂ ਮਿਸਿਸ ਅਰੂਸਾ ਆਲਮ ਨੂੰ ਇੱਕ ਦਿਨ ਮਿਲਿਆ। ਉਹ ਵੀ ਕਿਵੇਂ ਮਿਲਿਆ? ਉੱਥੇ ਕੋਈ ਪ੍ਰੈਸ ਕਾਨਫਰੰਸ ਸੀ, ਪ੍ਰੈਸ ਦੀ ਕੋਈ ਕਾਨਫਰੰਸ ਹੋਣੀ ਸੀ ਤੇ ਕੋਈ ਜਰਨਲਿਸਟ ਬਾਹਰੋਂ ਵੀ ਆਏ ਹੋਏ ਸੀ, ਕੋਈ ਜਰਨਲਿਸਟ ਬਾਹਰੋਂ ਵੀ ਆਏ ਹੋਏ ਸੀ। ਮੈਂ ਜਦੋਂ ਅੰਦਰ ਜਾਣ ਲੱਗਿਆ ਸੀਐਮ ਰੈਜ਼ੀਡੈਂਸ ਦੇ ਵਿੱਚ, ਅੰਦਰ ਉਹਨਾਂ ਦੇ ਜਿੱਥੇ ਪ੍ਰੈਸ ਕਾਨਫਰੰਸ ਹੋਣੀ ਸੀ, ਬਾਹਰ ਹਾਲ ਹੈ, ਉੱਥੇ ਜਾਣ ਲੱਗਿਆ ਤੇ ਉੱਥੇ ਮੈਡਮ ਅਰੂਸਾ ਆਲਮ ਬੈਠੇ ਸੀ।
ਜਰਨਲਿਸਟ ਆਏ ਹੋਏ ਸੀ, ਕੋਈ ਇੰਟਰਨੈਸ਼ਨਲ ਜਰਨਲਿਸਟ ਵੀ ਸੀ ਮੇਰੇ ਹਿਸਾਬ ਨਾਲ, ਕੋਈ ਕਿਸੇ ਟੌਪਿਕ ਤੇ ਕੋਈ ਇੰਟਰਵਿਊ ਹੋਣੀ ਸੀ। ਸੋ ਉਹੀ ਮੈਂ ਵੇਖਿਆ ਤੇ ਉਹਨਾਂ ਨੇ ਮੈਨੂੰ ਵੇਖ ਕੇ ਫਤਿਹ ਬੁਲਾਈ ਤੇ ਮੈਂ ਆਪਦਾ ਵਾਪਸ ਆ ਗਿਆ। ਇਸ ਤੋਂ ਵੱਧ ਮੈਂ 4.5, 5, 4.75 ਸਾਲ ਉੱਥੇ ਰਿਹਾ, ਮੈਂ ਕਿਤੇ ਅਰੂਸਾ ਆਲਮ ਨੂੰ ਮੈਂ ਉੱਥੇ ਨਹੀਂ ਦੇਖਿਆ।
ਇਹ ਤਾਂ ਰਿਸ਼ਤਾ ਤਾਂ ਸੀਗਾ ਨਾ ਜੇ ਤੁਸੀਂ ਇੱਕ ਵਾਰੀ ਦੇਖਿਆ।
ਦੇਖੋ ਕੈਪਟਨ, ਹੁਣ ਮੇਰੀ ਗੱਲ ਸੁਣੋ, ਲੋਕ ਰਿਸ਼ਤਾ, ਬਰਾੜ ਸਾਹਿਬ ਮੈਨੂੰ ਇੱਕ ਗੱਲ ਦੱਸੋ ਵੀ ਹੁਣ ਰਿਸ਼ਤਾ, ਤੁਸੀਂ ਮੇਰੇ ਛੋਟੇ ਭਾਈ ਹੋ, ਤੁਹਾਡਾ ਮੇਰਾ ਇੱਕ ਭਰਾਵਾਂ ਦਾ ਵੀ ਰਿਸ਼ਤਾ, ਤੁਸੀਂ ਇੱਕ ਜਰਨਲਿਸਟ ਦੇ ਤੌਰ ਤੇ, ਥੋੜੇ ਜਰਨਲਿਸਟ ਦੇ ਤੌਰ ਤੇ, ਤੁਸੀਂ ਮੇਰੇ ਇਲਾਕੇ ਦੇ, ਮੇਰੇ ਇਲਾਕੇ ਦੇ ਵੀ ਹੋ। ਤੁਹਾਡੀ ਜਿਹੜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਮੇਰੇ ਨਾਲ ਆਪਾਂ ਵਾਰਤਾਲਾਪ ਕਰ ਰਹੇ ਹਾਂ, ਤੁਹਾਡੇ ਜਿਹੜੇ ਤੁਹਾਡੇ ਉਲਟ ਵਾਲੇ ਹੋਣਗੇ ਉਹ ਤਾਂ ਕਹਿਣਗੇ ਯਾਰ ਇਹਦੇ ਪਿੰਡਾਂ ਦੇ ਹੱਕ ਦੀ ਗੱਲ ਕਰ ਗਿਆ। ਜਿਹੜੇ ਕੋਈ ਮੇਰੇ ਉਲਟ ਵਾਲੇ ਹੋਣਗੇ ਉਹ ਇੱਕ ਹੋਰ ਨਜ਼ਰੀਏ ਨਾਲ ਦੇਖਣਗੇ। ਅਰੂਸਾ ਆਲਮ ਦਾ ਰਿਸ਼ਤਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਕੈਪਟਨ ਸਾਹਿਬ ਨੇ ਇੱਕ ਦਿਨ ਦੱਸਿਆ ਵੀ ਸੀ, ਉਹ ਵੀ ਉਹਨਾਂ ਨੂੰ ਕਿਤੇ ਪ੍ਰੈਸ ਕਾਨਫਰੰਸ ਮਿਲੇ ਸੀ ਤੇ ਉਹਨਾਂ ਦਾ ਇੱਕ ਚੰਗੇ ਦੋਸਤ ਵਾਲਾ ਰਿਸ਼ਤਾ। ਦੇਖੋ, ਇੱਕ ਲੇਡੀ ਦੇ ਨਾਲ ਜੇ ਕਿਸੇ ਦੀ ਦੋਸਤੀ ਹੋ ਜਾਵੇ ਉਹਦਾ ਹਮੇਸ਼ਾ ਗਲਤ ਮਤਲਬ ਨਹੀਂ ਕੱਢ ਲੈਣਾ ਚਾਹੀਦਾ। ਜਿਹੜੇ ਉੱਥੇ ਬੈਠੇ ਹੈ, ਮੈਂ 5 ਸਾਲ, ਮੈਂ 20 ਸਾਲ ਉਹਨਾਂ ਨਾਲ ਰਿਹਾ, ਬਤੌਰ 5 ਸਾਲ ਤਾਂ ਮੈਂ OSD ਰਿਹਾ, ਬਤੌਰ 5 ਸਾਲ ਮੈਂ ਕਹੀ ਜਾਂਦਾ ਯਾਰ, ਦੇਖੋ ਐਵੇਂ ਮੈਨੂੰ ਕੋਈ ਕੱਲ ਨੂੰ ਕਵੇ ਵੀ ਉੱਥੇ ਆਹ ਚੀਜ਼ ਮੈਂ ਜਿਹੜੀ ਕਹੀ ਜਾਂਦਾ, ਮੈਂ ਅੱਜ ਤਾਈਂ ਮੈਂ ਕੋਈ ਵੀ ਐਸੀ ਚੀਜ਼ ਨਹੀਂ, ਇਹੋ ਜਿਹੀ ਚੀਜ਼ ਵੇਖੀ। ਕਿਤੇ ਕਹਿੰਦੇ ਉਹ ਇੱਕ ਖੂਬੀ ਰਾਮ ਜੀ ਦੀ ਵੀਡੀਓ ਵਾਇਰਲ ਹੋ ਗਈ ਸੀਤਾਫਲ, ਦੱਸੋ ਉਹ ਸੀਤਾਫਲ ਕੀ, ਜੇ ਕਿਸੇ ਫਲ ਦਾ ਨਾਂ ਲੈ ਤਾਂ ਉਹ ਸੀਤਾਫਲ ਰੱਖਦਾ। ਆਪਣੇ ਤਾਂ ਲੋਕ ਇਹੋ ਜਿਹੇ ਆ, ਜੋ ਮਰਜ਼ੀ ਗੱਲ ਕਰਾ ਲਓ।
ਅੱਛਾ, ਤੁਹਾਡੇ ਕਰੀਅਰ ਤੇ ਆਉਣੇ ਆ, ਤੁਸੀਂ ਫਿਰ ਟਿਕਟ ਦੀ ਗੱਲ ਕਰਕੇ ਰਲੇ ਹੋ ਵੀ ਫਰੀਦਕੋਟ ਤੋਂ ਮੈਂ ਐਮਐਲਏ ਦੀ ਟਿਕਟ ਲੜਨੀ ਹੈ, ਫਿਰ ਆਉਂਗਾ ਭਾਜਪਾ ਚ?
ਦੇਖੋ ਬਰਾੜ ਸਾਹਿਬ, ਹਰ ਪੋਲੀਟੀਕਲ ਬੰਦੇ ਦਾ ਇੱਕ ਸੁਪਨਾ ਹੁੰਦਾ ਵੀ ਮੈਂ ਇਲੈਕਸ਼ਨ ਲੜਨੀ ਹੈ।
ਬਿਲਕੁਲ
ਪੋਲੀਟੀਕਲ ਬੰਦਾ ਹਰ ਸੁਪਨਾ ਹੁੰਦਾ ਵੀ ਮੈਂ ਪੋਲੀਟੀਕਲ ਬੰਦਾ ਫਰੀਦਕੋਟ ਦੀ ਤਰੱਕੀ ਵਾਸਤੇ ਇਲੈਕਸ਼ਨ ਲੜਨ ਦਾ ਮੇਰਾ ਸੁਪਨਾ ਹੈ, ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਮੈਂ ਫਰੀਦਕੋਟ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ।
ਜੀ।
ਹਰ ਬੰਦੇ ਦਾ ਸੁਪਨਾ ਹੁੰਦਾ ਹੈ। ਮੇਰੇ ਤੋਂ ਬਾਵਜੂਦ ਵੀ ਕਈ ਆਉਂਦੇ ਹੋਰ ਵੀ ਹੋਣਗੇ ਬੀਜੇਪੀ 'ਚ ਜਿਹੜੇ ਫਰੀਦਕੋਟ ਦੇ ਹੋਰ, ਹਰ ਇੱਕ ਦੇ ਮਨ 'ਚ ਖਾਹਿਸ਼ ਹੁੰਦੀ ਹੈ ਮੈਂ ਇਲੈਕਸ਼ਨ ਲੜਦੇ। ਟਿਕਟ ਦੇਣੀ ਨਾ ਦੇਣੀ ਉਹ ਪਾਰਟੀ ਤੇ ਹੈ, ਉਹ ਪਾਰਟੀ ਜਿਹਨੂੰ ਟਿਕਟ ਦਊਗੀ ਉਹਦੀ ਡਟ ਕੇ ਮਦਦ। ਬੜੀ ਬੜੀ ਕਲੈਰਿਟੀ ਦੀ ਵਾਲੀ ਗੱਲ।
ਅੱਛਾ, ਕੁਸ਼ਲਦੀਪ ਸਿੰਘ ਢਿੱਲੋਂ ਵੀ ਦੇ ਵੀ ਆ ਰਹੀਆਂ ਗੱਲਾਂ ਵੀ ਭਾਜਪਾ ਚ ਰਲ ਜਾਣਗੇ। ਜੇ ਕਿੱਕੀ ਢਿੱਲੋਂ ਭਾਜਪਾ ਚ ਆਉਂਦੇ ਨੇ ਤੇ ਫਿਰ ਤੁਹਾਡਾ ਕਰੀਅਰ ਕੀ ਰਹੇਗਾ, ਤੁਸੀਂ ਕੀ ਕਰੋਗੇ?
ਬਾਈ ਜੀ, ਜੇ ਦੇਖੋ ਮੇਰੀ ਗੱਲ ਸੁਣੋ, ਉਹਦੇ ਜਿਹੜੇ ਭਾਗ ਹੈ ਕੁਸ਼ਲਦੀਪ ਦੇ, ਉਹ ਮੈਂ ਖੋਹ ਨਹੀਂ ਲੈਣੇ। ਮੇਰੇ ਜਿਹੜੇ ਭਾਗ ਹੈ ਕਿੱਕੀ ਨੇ ਨਹੀਂ ਖੋਹ ਲੈਣੇ। ਜੋ ਜਿਹਦੀ ਕਿਸਮਤ 'ਚ ਜੋ ਲਿਖਿਆ ਮਿਲਣਾ ਉਹਨੂੰ ਉਹੀ ਹੈ।
ਠੀਕ ਹੈ, ਜੇ ਕੁਸ਼ਲਦੀਪ ਨੂੰ ਬੀਜੇਪੀ ਟਿਕਟ ਦਊ ਤਾਂ ਇਸ ਤੋਂ ਮੈਂ ਉਹਦੀ ਮਦਦ ਕਰੂੰਗਾ। ਜੇ ਮੈਨੂੰ ਦਊਗੀ ਬੀਜੇਪੀ ਟਿਕਟ, ਜੇ ਕੁਸ਼ਲਦੀਪ ਬੀਜੇਪੀ ਜਾ ਕੇ ਮੇਰੀ ਮਦਦ ਕਰ ਦੂਗਾ। ਆਹ ਤਾਂ ਪਾਰਟੀਆਂ ਦੇ ਫੈਸਲੇ ਹੈ, ਨਾ ਕਿ ਇੰਡੀਵਿਜੂਅਲ ਕੋਈ ਫੈਸਲਾ। ਆਹ ਪਾਰਟੀਆਂ ਦੇ ਫੈਸਲੇ।
ਕਹਿੰਦੇ ਭਾਜਪਾ ਦੀ ਜਿਹੜੀ ਵੋਟ ਹੈ ਉਹ ਸਿਰਫ ਸ਼ਹਿਰਾਂ ਦੇ ਵਿੱਚ ਹੀ ਰਹਿ ਗਈ ਪੰਜਾਬ ਦੇ ਵਿੱਚ। ਤੁਸੀਂ ਇਕੱਠ ਕੀਤਾ ਸੀ, ਇਕੱਠ ਤਾਂ ਖੈਰ 3500 4000 ਦਾ ਇਕੱਠ ਸੀਗਾ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਇੱਥੇ ਆਏ। ਉਸ ਚੀਜ਼ ਨੂੰ ਦੇਖ ਕੇ ਕਾਫੀ ਚਰਚਾ ਹੋਈ ਸਾਰੇ ਪੰਜਾਬ ਦੇ ਵਿੱਚ ਵੀ ਫਰੀਦਕੋਟ ਤੋਂ ਕੋਈ ਲੜਿਆ ਹੈ, ਤੁਸੀਂ ਚਰਚਾ ਤਾਂ ਕਰਵਾਤੀ ਤੇ ਪਰ ਉਹ ਲੋਕ ਹੈਗੇ ਨੇ ਨਾਲ ਐਕਚੁਅਲੀ ਕਈ ਵਾਰੀ ਉਹੀ ਬਸ ਆ ਜਾਂਦੇ ਹੁੰਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚੋਂ ਬੀਜੇਪੀ ਦਾ ਜਿਹੜਾ ਵੋਟ ਬੈਂਕ ਆ ਉਹ ਬਹੁਤ ਘੱਟ ਹੈ।
ਬਰਾੜ ਸਾਹਿਬ, ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਫਰੀਦਕੋਟ ਤੋਂ ਤੁਸੀਂ ਫਰੀਦਕੋਟ ਤੋਂ ਇੱਥੇ ਹਰ ਇੱਕ ਪਿੰਡ 'ਚ ਬੱਸਾਂ ਭਰੀਆਂ, ਬੱਸਾਂ ਆਈਆਂ, ਬੀਜੇਪੀ ਦੇ ਝੰਡਿਆਂ ਨਾਲ ਆਈਆਂ, ਬੀਜੇਪੀ ਦੇ ਪ੍ਰੋਗਰਾਮ 'ਚ ਆਏ ਆ, ਬੀਜੇਪੀ ਦੇ ਪ੍ਰੋਗਰਾਮ ਕੈਪਟਨ ਅਮਰਿੰਦਰ ਸਿੰਘ ਦੇ ਕਰਕੇ ਆਏ ਆ। ਹਰ ਪਿੰਡਾਂ ਦੇ ਵਿੱਚੋਂ ਇੱਕ ਇੱਕ ਬੱਸ ਜਾਂ ਜਿੰਨੇ ਕੋਲ ਸਮਰੱਥਾ ਦੇ ਹਿਸਾਬ ਨਾਲ ਕਰੂਜ਼ਰਾਂ ਜਾਂ ਜੋ ਵੀ ਆਏ, ਤੇ ਤਕਰੀਬਨ ਸਾਰਾ 80-90% ਪਿੰਡਾਂ ਦਾ ਹੀ ਇਕੱਠ ਸੀ ਫਰੀਦਕੋਟ, ਪਿੰਡਾਂ ਚੋਂ ਹੀ ਲੋਕ ਆਏ ਆ। ਤੇ ਪਿੰਡਾਂ ਦੇ ਮੈਂ ਆਪਦੇ ਸਾਰੇ ਯਾਰਾਂ ਦੋਸਤਾਂ ਨਾਲ, ਬੰਦਿਆਂ ਨਾਲ ਸਲਾਹ ਕੀਤੀ ਹੈ, ਕੋਈ ਐ ਨਹੀਂ ਵੀ ਓਵਰਨਾਈਟ ਆਹ ਡਿਸੀਜਨਸ ਹੋ ਗਏ। ਮੈਂ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਕੌਨਫੀਡੈਂਸ ਲੈ ਕੇ, ਉਹਦਾ ਸਬੂਤ ਤੁਹਾਨੂੰ 30 ਤਰੀਕ ਨੂੰ ਵੇਖਿਆ ਵੀ ਉਹਨਾਂ ਨਾਲ ਕੌਨਫੀਡੈਂਸ ਲੈ ਕੇ ਅਸੀਂ, ਮੈਂ ਫਿਰ ਕਹਿੰਦਾ ਹੁਣ ਤਾਈਂ ਸਾਨੂੰ ਗੁੰਮਰਾਹ ਇਸੇ ਗੱਲ ਦਾ ਕੀਤਾ ਗਿਆ ਵੀ ਆਹ ਨਿੱਕਰਧਾਰੀ ਹੈ ਜੀ, ਆਹ ਐਂ ਹੈ ਜੀ। ਪਰ ਹੁਣ ਜਿਹੜੇ ਸਾਡੇ ਦਿਮਾਗ 'ਚ ਆਈਡੀਓਲੋਜੀਕਲੀ ਇੱਕ ਗੱਲ ਆ ਗਈ ਵੀ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ। ਆਹ ਹੁਣ ਸਾਨੂੰ ਪਤਾ ਲੱਗ ਗਿਆ ਵੀ ਜੇ ਤਰੱਕੀ ਤਾਂ ਹੀ ਹੋਊਗੀ ਵੀ ਜੇ ਗਵਰਨਮੈਂਟ ਆਫ ਇੰਡੀਆ ਸਾਡੇ ਨਾਲ ਆਊਗੀ। ਜੇ ਗਵਰਨਮੈਂਟ ਆਫ ਇੰਡੀਆ ਸਾਡੇ ਨਾਲ ਨਹੀਂ ਆਉਂਦੀ, ਫਿਰ ਜਿਵੇਂ ਹੁਣ ਆ ਕਈ ਬਲੇਮ ਗੇਮ ਹੈ, ਬਲੇਮ ਹਰ ਰੋਜ਼ ਬਲੇਮ ਗੇਮ ਹੈ। ਬਲੇਮ ਅੱਜ ਤੁਸੀਂ ਹਰ ਜਿਹੜੀ ਚੀਜ਼ ਤੁਹਾਡੇ ਵੱਸੋਂ ਬਾਹਰ ਹੈ ਸੈਂਟਰ ਤੇ ਪਾ ਦਿਓ, ਹਰ ਚੀਜ਼ ਸੈਂਟਰ ਤੇ ਪਾ ਦਿਓ। ਪਰ ਅਖੀਰ ਸੈਂਟਰ ਤੇ ਪਾਉਣਾ ਸਰਕਾਰਾਂ ਜਾਂ ਮੰਤਰੀਆਂ ਸੰਤਰੀਆਂ ਦੇ ਕੁਝ ਨਹੀਂ ਹੁੰਦਾ, ਬਸ ਪਿਸਦਾ ਆਮ ਬੰਦਾ, ਆਮ ਪੰਜਾਬੀ।
ਤੁਸੀਂ ਗੱਲ ਤੁਸੀਂ ਕਿਸਾਨਾਂ ਦੀ ਕਰਦੇ ਹੋ, ਉਹ ਭਾਜਪਾ ਜਿਹਨੇ ਕਿਸਾਨਾਂ ਨੂੰ 1.5 ਸਾਲ ਦਿੱਲੀ ਬਿਠਾਈ ਰੱਖਿਆ, ਲੋਕ ਸੜਕਾਂ ਤੇ ਬੈਠੇ ਰਹੇ, ਲੋਕ ਮਤਲਬ ਉੱਥੇ ਕਿੰਨੀਆਂ 700 ਦੇ ਨੇੜੇ ਮੌਤਾਂ ਹੋ ਗਈਆਂ। ਉਸੇ ਭਾਜਪਾ ਦੀ ਐਮਪੀ ਸਾਡੇ ਬਜ਼ੁਰਗ ਬੀਬੀ ਨੂੰ ਕਹਿੰਦੀ ਹੈ ਵੀ ਪੈਸਿਆਂ ਤੇ ਆਉਂਦੀਆਂ, ਦਿਹਾੜੀ ਤੇ ਆਉਂਦੀਆਂ। ਉਹ ਭਾਜਪਾ 'ਚ ਤੁਹਾਡੇ ਲਈ ਚੰਗੀ ਕਿਵੇਂ ਹੋ ਗਈ?
ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਕੈਪਟਨ ਅਮਰਿੰਦਰ ਸਿੰਘ ਨੇ ਕਿਸੇ ਬੰਦੇ ਨੂੰ ਨਹੀਂ ਰੋਕਿਆ ਦਿੱਲੀ ਜਾਣ ਤੋਂ। ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਕੈਪਟਨ ਅਮਰਿੰਦਰ ਸਿੰਘ ਬਤੌਰ ਮੁੱਖ ਮੰਤਰੀ ਬਾਬਾ ਸਾਹਿਬ ਖੁੱਲ੍ਹੀ ਛੂਟ ਸੀ ਵੀ ਕਿਸੇ ਨੂੰ ਨਹੀਂ ਰੋਕਣਾ।
ਬਿਲਕੁਲ
ਸਰਕਾਰਾਂ ਦਾ ਤੁਸੀਂ ਹਾਲ ਵੇਖ ਲਿਆ, ਖਨੌਰੀ ਬਾਰਡਰ ਤੇ ਬੈਠੇ ਸੀਗੇ, ਕੁੱਟ-ਕੁੱਟ ਕੇ ਉਠਾਤੇ, ਨਾਲੇ ਟਰਾਲੀਆਂ ਖੋਹ ਲਈਆਂ, ਨਾਲੇ ਸਿਲੰਡਰ ਚੱਕ ਲਏ।
ਬਿਲਕੁਲ।
ਸਰਕਾਰਾਂ ਇੰਨੀ ਤਾਕਤ ਰੱਖਦੀਆਂ, ਸਰਕਾਰਾਂ ਇੰਨੀ ਤਾਕਤ ਰੱਖਦੇ ਆ।
ਉਹ ਵੀ ਤੁਹਾਡੀ ਭਾਜਪਾ ਹੀ ਆ।
ਮੈਂ ਨਹੀਂ, ਆ ਬੀਜੇਪੀ ਦੀ ਨਹੀਂ ਗੱਲ ਕਰ ਰਿਹਾ ਮੈਂ, ਆਮ ਆਦਮੀ ਪਾਰਟੀ ਖਨੌਰੀ ਬਾਰਡਰ ਦੀ ਗੱਲ ਕਰ ਰਿਹਾ।
ਜੀ।
ਬੀਜੇਪੀ ਨੇ ਇੱਕ ਸਾਲ